शकते में खुदाई थी तो हैरत में जहां था, नारा से हुआ चरख भी साकन जे गुमां था। ਸ਼ਕਤੇ ਮੈਂ ਖੁਦਾਈ ਥੀ, ਸ਼ਕਤਾ ਹੁੰਦਾ ਸੰਨਾਟਾ, ਚੁੱਪ ਛਾ। ਕਹਿੰਦੇ ਇਲਾਕੇ 'ਚ ਨਾ ਜਿਵੇਂ ਕਰਫਿਊ ਲੱਗਿਆ ਹੁੰਦਾ, ਐਮਰਜੈਂਸੀ, ਏਦਾਂ ਸਾਰਾ ਇਲਾਕਾ ਚਮਕੌਰ ਸਾਹਿਬ ਦਾ ਉਹ ਸੰਨਾਟਾ ਛਾ। ਚਲੋ ਬਸ ਵਿਸ਼ਰਾਮ। ਕਹਿੰਦੇ ਸੰਨਾਟਾ ਛਾ ਗਿਆ ਚਮਕੌਰ ਸਾਹਿਬ ਦੇ ਆਸੇ-ਪਾਸੇ। शकते में खुदाई थी तो हैरत में जहां था। ਤੇ ਦੁਨੀਆ ਹੈਰਾਨੀ 'ਚ ਸੀ ਵੀ ਅੱਜ ਪਤਾ ਨਹੀਂ ਕੀ ਬਣੇਗਾ। ਅੱਜ ਕਲਗੀਧਰ ਦੇ ਮਗਰ ਫੌਜ ਚੜ੍ਹੀ ਆ, ਬਸ ਹੁਣ ਰੱਬ ਹੀ ਰਾਖਾ ਸਾਰਿਆਂ ਦਾ। ਸਾਰੀ ਦੁਨੀਆ ਹੈਰਤ ਹੈਰਾਨੀ ਦੇ ਵਿੱਚ ਸੀ। नारा से हुआ चरख भी साकन जे गुमां था। ਕਹਿੰਦੇ ਨਾ ਜਦੋਂ ਅਕਾਲ ਅਕਾਲ ਦਾ ਨਾਅਰਾ ਗਜਾਇਆ, ਕਹਿੰਦੇ ਅਸਮਾਨ ਵੀ ਗੂੰਜ ਉੱਠੇ। ਸਾਕਨ ਜੇ ਗੁਮਾਂ ਥਾ। ਤੇ ਇਸੇ ਤਰ੍ਹਾਂ ਜਿਹੜਾ ਸਿੰਘਾਂ ਦਾ ਸੁਭਾਅ, ਚੜ੍ਹਦੀ ਕਲਾ ਦੀ ਜੈਕਾਰ ਦੀ ਧੁਨੀ, ਇੱਥੇ ਫਿਰ ਖਾਲਸੇ ਨੇ ਆ ਕੇ ਅਕਾਲ ਅਕਾਲ ਕਰਕੇ ਵਜਾਈ। खेमे किए इस्ताद वही उठ के किसी ने, खोली कमर आराम को हर एक ज़री ने। रहरास का दीवान सजाया गुरु जी ने, मिलजुल के शरे शाम भजन गाए सभी ने। ਲਓ ਜੀ, ਆਸਾ ਦੀ ਵਾਰ ਤਾਂ ਲਾਈ ਸਰਸਾ ਨਦੀ ਤੇ, ਤੇ ਹੁਣ ਰਹਿਰਾਸ ਕਰਨੀ ਆ ਆਪਾਂ ਚਮਕੌਰ ਗੜ੍ਹੀ 'ਚ। खेमे किए उस्ताद वही उठ के किसी ने। ਖੇਮੇ ਹੁੰਦਾ ਬਈ ਨਾ ਕਮਰ ਕਸੇ ਖੋਲ੍ਹ ਕੇ, ਹਜੂਰੀਏ ਚਾਦਰਾਂ ਲਾ ਕੇ, ਜਿੱਥੇ ਪਾਤਸ਼ਾਹ ਨੇ ਆਸਣ ਲਾਉਣਾ ਸੀ, ਐਨ ਉਹਦਾ ਖੇਮਾ ਜਿਹਾ ਬਣਾਤਾ ਪਾਤਸ਼ਾਹ ਦੇ ਤਖਤ ਵਾਲੀ ਜਗ੍ਹਾ। ਗੜ੍ਹੀ ਦੇ ਉੱਪਰਲੇ ਬੁਰਜ ਤੇ ਕਲਗੀਧਰ ਸਿੰਘ ਸਾਹਿਬ ਦਾ ਸਿੰਘਾਂ ਨੇ ਨਾ ਆਸਣ ਤਿਆਰ ਕਰਤਾ। ਕਮਰ ਕਸੇ ਦੀਆਂ ਚਾਦਰਾਂ ਜੋ ਵੀ ਕਿਸੇ ਕੋਲ ਸੀ ਲਾ ਕੇ ਸਾਹਿਬ ਦਾ ਦਰਬਾਰ ਬਣਾਤਾ। खोली कमर आराम को हर एक ज़री ने, ਤੇ ਹਰ ਇੱਕ ਸ਼ੇਰ ਦਿਲ ਮਰਦ ਸੂਰਮੇ ਨੇ ਉੱਥੇ ਫਿਰ 10 ਮਿੰਟ ਆਪਣੀ ਕਮਰ ਖੋਲ੍ਹੀ ਵੀ ਕਮਰ ਕੱਸ ਕੇ ਹੁਣ ਕੱਲ੍ਹ ਦੀ ਜੰਗ 'ਚ ਉਤਰਾਂਗੇ। ਰਹਿਰਾਸ ਦਾ ਵੇਲਾ ਹੋ ਗਿਆ, ਕਮਰ ਕਸੇ ਦੁਬਾਰੇ ਕੱਸ ਲਏ ਜਵਾਨਾਂ ਨੇ ਖੋਲ੍ਹ ਕੇ, ਸ਼ਸਤਰ ਬਸਤਰ ਜਿਹੜਾ ਕੋਈ ਵਿੰਗਾ ਟੇਢਾ ਹੋਇਆ ਸੀ ਉਹ ਵੀ ਸਾਰੇ ਸੁੱਧ ਕਰ ਲਏ। रहरास का दीवान सजाया गुरु जी ने, मिलजुल के शरे शाम भजन गाए सभी ने। ਹੁਣ ਰਹਿਰਾਸ ਦਾ ਵੇਲਾ ਹੋ ਗਿਆ, ਇੰਨੇ ਨੂੰ ਚਮਕੌਰ ਗੜ੍ਹੀ 'ਚ ਪੜਾਅ ਵੀ ਹੋ ਗਿਆ। ਫਿਰ ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ ਉੱਪਰ ਲਿਖ ਭੇ ਤੂੰ, ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ। ਦੂਜਾ ਕਾਹੇ ਸਿਮਰੀਐ ਜੰਮੈ ਤਾ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਅੱਗੇ ਹਰ ਜੁਗ ਜੁਗ ਰਹਿਰਾਸ ਆਰੰਭ ਹੋ ਗਈ।
ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ। ਸਾਧ ਸੰਗਤ ਜੀ, ਬਸ ਆਹ ਗੱਲਾਂ ਸਿੱਖਣ ਵਾਲੀਆਂ ਨੇ ਇਤਿਹਾਸ 'ਚ। ਜ਼ਿੰਦਗੀ 'ਚ ਕੈਸਾ ਵੀ ਸਮਾਂ ਹੋਵੇ, ਸਿਚੁਏਸ਼ਨ ਪੋਜੀਸ਼ਨ ਕਿੱਦਾਂ ਦੀ ਵੀ ਹੋਵੇ, ਪਰ ਪਾਤਸ਼ਾਹ ਕਹਿੰਦੇ ਸਿੱਖ ਆਪਣਾ ਨਿਤਨੇਮ ਸਾਂਭੀ ਰੱਖੇ, ਅਕਾਲ ਉਹਦੀ ਰੱਖਿਆ ਕਰਦਾ। ਹੁਣ ਗੜ੍ਹੀ ਜਾ ਕੇ ਸੰਧਿਆ ਦਾ ਸੋਦਰ ਦਾ ਦੀਵਾਨ, ਚੌਂਕੀ ਸੋਦਰ ਦੀ ਪਾਤਸ਼ਾਹ ਨੇ ਸਜਾਈ ਹੈ। ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਤੇ ਫਿਰ ਉੱਥੇ ਸਿੰਘਾਂ ਨੇ ਵੀ ਚੌਂਕੜੇ ਲਾ ਲਏ, ਕੁਝ ਕੁ ਆਪਣੀਆਂ ਪੋਜੀਸ਼ਨਾਂ ਤੇ ਹੋ ਗਏ, ਕੋਈ ਤੀਰ ਕਮਾਨ, ਕੋਈ ਰਾਈਫਲ ਵਾਲਾ, ਉਹ ਗੜ੍ਹੀ ਦੇ ਬੁਰਜਾਂ 'ਚ ਆਪੋ ਆਪਣੇ ਪਹਿਰੇ ਤੇ ਹੋ ਗਏ ਤੇ ਦਰਵਾਜ਼ਾ ਬੰਦ ਹੋ ਗਿਆ ਗੜ੍ਹੀ ਦਾ ਤੇ ਰਹਿਰਾਸ ਦਾ ਦਰਬਾਰ ਸਜ ਗਿਆ। खाना कई वक्तों से मुयस्सर ना था आया, इस शाम भी शेरों ने कड़ाका ही उठाया। ਕਿਹੜੀਆਂ ਸ਼ਾਮਾਂ, ਇੱਥੇ ਤੇ ਕਈ ਮਹੀਨੇ ਹੋ ਗਏ ਸੀ ਖਾਧੇ ਪੀਤੇ ਨੂੰ। खाना कई वक्तों से मुयस्सर ने ना था आया। ਕਹਿੰਦੇ ਕਿਸੇ ਦੇ ਹੱਥ, ਕਿਸੇ ਦੇ ਛਕਣ ਛਕਾਉਣ ਲਈ ਕੁਝ ਖਾਣਾ ਪੀਣਾ ਨਹੀਂ ਮਿਲਿਆ। ਕਈ ਮਹੀਨਿਆਂ ਤੋਂ ਹੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ, ਘੇਰੇ ਤੋਂ ਲੈ ਕੇ, ਤੇ ਰਾਹ 'ਚ ਕਿਹੜਾ ਉੱਥੇ ਕੋਈ ਲੰਗਰ ਲਾਇਆ ਸੀ, ਜੰਗ ਯੁੱਧ ਲੜਦੇ ਹੀ ਪਹੁੰਚ ਗਏ। इस शाम भी शेरों ने कड़ाका ही उठाया। ਧੰਨ ਆ ਸਿੰਘੋ ਸ਼ਹੀਦੋ, ਤੁਹਾਨੂੰ ਸਦਾ ਹੀ ਨਮਸਕਾਰਾਂ। ਉਹ ਕੈਸਾ ਉਹਨਾਂ ਦਾ, ਸਿੰਘਾਂ ਦਾ ਇੱਕ ਦੂਜੇ ਨਾਲ ਪਿਆਰ ਮੁਹੱਬਤ ਹੋਵੇਗਾ, ਇੱਕ ਦੂਜੇ ਲਈ ਅੱਗੇ ਹੋ ਕੇ ਲੜਦੇ ਮਰਦੇ ਨੇ। ਤੇ ਇਹਦੇ ਤੋਂ ਭਾਈ ਅਕਲ ਲੈਣ ਦੀ ਲੋੜ ਆ ਇਤਿਹਾਸ ਤੋਂ। ਉਹ ਸਿੰਘ ਸੀ ਨਾ ਜਿਹੜੇ, ਉਹ ਟੰਗਾਂ ਨਹੀਂ ਸੀ ਖਿੱਚਦੇ ਇੱਕ ਦੂਜੇ ਦੀਆਂ, ਚਿੱਕੜ ਨਹੀਂ ਸੀ ਸੁੱਟਦੇ ਇੱਕ ਦੂਜੇ ਤੇ, ਉਹ ਤੇ ਸ਼ਾਨਾਂ ਵਧਾਉਂਦੇ ਸੀ, ਸ਼ਾਨਾਂ। ਉਹ ਕਹਿੰਦੇ ਸੀ, "ਤੂੰ ਰਾਜ ਕਰੀਂ, ਮੈਂ ਤੇਰੀ ਜਗ੍ਹਾ ਤੇ ਸ਼ਹਾਦਤ ਪਾਊਂਗਾ।" ਉਹ ਸਿੰਘ ਸੀ ਜਿਨ੍ਹਾਂ ਦਾ ਇਤਿਹਾਸ ਬਣਿਆ। ਪਾਤਸ਼ਾਹ ਐਡੇ ਮਿਹਰਬਾਨ ਗਰੀਬ ਨਵਾਜ, ਕਹਿੰਦੇ ਇਹ ਸ਼ਾਮ ਵੀ ਰਹਿਰਾਸ ਤਾਂ ਪੜ੍ਹ ਲਈ, ਪਰ ਕੜਾਕਾ ਹੀ ਉਠਾਇਆ, ਲੰਗਰ ਫਿਰ ਵੀ ਮਸਤ ਹੀ ਰਿਹਾ। कुछ लेट गए खाक पे जीपोश बिछा कर, पहरा लगे देने कई तलवार उठा कर। ਜੀਪੋਸ਼ ਹੁੰਦੀ ਆ ਘੋੜੇ ਦੀ ਕਾਠੀ, ਤੇ ਉਹ ਵੀ ਸਰਸਾ 'ਚ ਧੋ ਕੇ ਲਿਆਂਦੀ ਆ ਗਿੱਲੀ। ਮੰਮੀ ਕੋਲੇ ਜਾ ਕੇ ਸੌਣਾ ਬਹੁਤ ਔਖਾ ਹੈ, ਸੌਖਾ ਹੈ, ਪਰ ਜਦੋਂ ਉੱਤੋਂ ਮੀਂਹ ਪੈਂਦਾ ਹੋਵੇ ਤੇ ਥੱਲਿਓਂ ਗੋਡੇ ਗੋਡੇ ਪਾਣੀ ਹੋਵੇ ਤੇ ਘੋੜੇ ਦੀ ਕਾਠੀ ਵਿਛਾ ਕੇ ਸੌਣਾ ਭਾਈ, ਉਹ ਨਜ਼ਾਰਾ ਦਲ 'ਚ ਆ ਕੇ ਪਤਾ ਲੱਗਦਾ। ਇਸ ਕਰਕੇ ਇਹ ਚੀਜ਼ ਵੀ ਐਕਸਪੈਰੀਮੈਂਟ ਕਰਨਾ ਚਾਹੀਦਾ ਜ਼ਿੰਦਗੀ 'ਚ।
ਕੁਛ ਲੇਟ ਗਏ ਖਾਕ ਪੇ ਜੀਂ ਪੋਸ਼ ਵਿਛਾ ਕਰ। ਘੋੜੇ ਦੀ ਕਾਠੀ ਦੇ ਕੰਬਲ ਲਾਹ ਲਏ, ਵਿਛਾ ਲਏ, ਕਾਠੀ ਦਾ ਹੀ ਸਿਰਹਾਣਾ ਲਾ ਲਿਆ ਤੇ 10 ਮਿੰਟ ਮੀਰ ਢਮਕਾ ਵੀ ਲਾ ਲਿਆ ਉਹਨਾਂ ਸਰਦਾਰਾਂ ਨੇ। ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾ ਕਰ। ਤੇ ਕਈ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਤੁਸੀਂ ਆਰਾਮ ਕਰੋ, ਅਸੀਂ ਖੜ੍ਹੇ ਆਂ ਪਹਿਰੇ ਤੇ। ਉਹ ਸੀਗੇ ਬਾਬੇ ਮਦਨ ਸਿੰਘ, ਕੋਠਾ ਸਿੰਘ, ਜੀਵਨ ਸਿੰਘ ਵਰਗੇ, ਸੰਗਤ ਸਿੰਘ ਵਰਗੇ ਜੰਗੀ ਜਰਨੈਲ, ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਰਹਿੰਦੇ ਸਦਾ ਲਪੇਟੇ, ਬਾਦਸ਼ਾਹ ਦੀ ਹਿੱਕ ਦੇ ਵਾਲ ਬਣ ਕੇ ਰਹੇ ਨੇ। ਤਾਂ ਹੀ ਇਹ ਰੁਤਬੇ ਮਿਲਦੇ ਆ ਭਾਈ। ਕਹਿੰਦੇ ਅਸੀਂ ਪਹਿਰਾ ਦਿੰਦੇ ਆਂ। ਦਰਵਾਜ਼ੇ ਤੇ ਖੜ੍ਹ ਗਏ ਸਾਰੀ ਰਾਤ, ਉਹ ਵੀ ਨਾਲ ਹੀ ਸੀਗੇ, ਪਰ ਕਹਿੰਦੇ ਅਸੀਂ ਪਹਿਰੇ ਤੇ, ਆਰਾਮ ਕਰੋ। ਸਭ ਫੌਜ ਬਿਰਾਜ ਗਈ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾ ਕਰ। ਤਲਵਾਰਾਂ ਬੇਮਿਆਨ ਕਰਕੇ ਖੜ੍ਹ ਗਏ। ਗੋਬਿੰਦ ਭੀ ਸ਼ਬ ਬਾਸ਼ ਹੁਏ ਖੇਮਾ ਮੇਂ ਜਾ ਕਰ, ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾ ਕਰ। ਕਹਿੰਦੇ ਨਾ ਜਦੋਂ ਸਾਰੇ ਸਿੰਘ ਵੇਖ ਲਏ ਵੀ ਟਿਕ ਗਏ ਨੇ, ਆਰਾਮ ਕਰਦੇ ਨੇ, ਕਹਿੰਦੇ ਪਾਤਸ਼ਾਹ ਵੀ ਥੋੜ੍ਹਾ ਜਿਹਾ ਚਿਰ ਆਪਣੇ ਆਸਣ ਤੇ ਚਲੇ ਗਏ। ਸ਼ਬ ਬਾਸ਼ ਕਹਿੰਦੇ ਆ ਰਾਤ ਨੂੰ ਆਰਾਮ ਕਰਨ ਦਾ ਭਾਵ ਹੈ। ਖੇਮਾ ਮੇਂ ਜਾ ਕਰ, ਖੇਮਾ ਹੁੰਦਾ ਜਿਹੜਾ ਤੰਬੂ ਕਨਾਤ ਪਾਤਸ਼ਾਹ ਲਈ ਲਾਈ ਜਾਵੇ ਸਪੈਸ਼ਲ, ਉਹਨੂੰ ਖੇਮਾ ਕਹਿੰਦੇ ਆ। ਕਹਿੰਦੇ ਪਾਤਸ਼ਾਹ ਵੀ ਕੁਝ ਚਿਰ ਆਪਣੇ ਖੇਮੇ 'ਚ ਜਾ ਕੇ, ਆਦਿ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ, ਸਤਿਗੁਰ ਖੇਮਾ ਤਾਣਿਆ ਜੁਗ ਜੂਥ ਸਮਾਣੇ, ਅਨਭਉ ਨੇਜਾ ਨਾਮ ਟੇਕ ਜਿਤ ਭਗਤ ਅਘਾਣੇ। ਉਹ ਖੇਮੇ 'ਚ ਜਾ ਕੇ ਸਿੰਘਾਂ ਨੇ ਜਿਹੜਾ ਚਾਦਰਾਂ ਕਮਰ ਕਸੇ ਲਾ ਕੇ ਪਾਤਸ਼ਾਹ ਲਈ ਤਿਆਰ ਕਰਿਆ ਸੀ, ਪਾਤਸ਼ਾਹ ਵੀ 10 ਮਿੰਟ ਉਹਦੇ 'ਚ ਬਹਿ ਗਏ ਜਾ ਕੇ। ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾ ਕਰ।